ਕੀ ਕਾਰਨ ਸੀ ਇਹ ਜਿਹੜੀਆਂ ਲਗਾਤਾਰ ਲੁੱਟ ਦੀਆਂ ਵਾਰਦਾਤਾਂ ਕਰਦੇ? ਕੀ ਕਾਰਨ ਕੀ ਹੈ? ਨਸ਼ੇ ਦੀ ਪੂਰਤੀ ਹੈ, ਕੀ ਕਾਰਨ?
ਸਰ, ਨਸ਼ਾ ਕਰਨਾ।
ਤੇ ਨਸ਼ਾ ਹਟਾਇਆ ਵੀ ਜਾ ਸਕਦਾ ਕਿ?
ਹਾਂਜੀ, ਛੱਡ ਕੇ ਆਉਂਗਾ ਬਾਹਰ ਤੋਂ।
ਤੇ ਇਹ ਲਗਾਤਾਰ ਵਾਰਦਾਤਾਂ ਨੂੰ ਕਿਉਂ ਅੰਜਾਮ ਦਿੰਦੇ?
ਸਰ, ਇਹੋ ਦੋ ਕੀਤੀਆਂ ਬਸ।
ਨਸ਼ੇ ਦੀ ਪੂਰਤੀ ਵਾਸਤੇ?
ਹਾਂਜੀ।
ਤੇ ਨਸ਼ਾ ਹਟਾਇਆ ਜਾ ਸਕਦਾ, ਛੱਡ ਦੇ ਯਾਰ, ਕਿ ਇਹ ਤੇ ਝੱਟ ਛੱਡਿਆ ਜਾ ਸਕਦਾ?
ਸਰ, ਛੱਡ ਦੇਣਾ।
ਕਦੋਂ ਛੱਡਿਆ ਜਾਏਗਾ?
ਇਹ ਜੇਲ੍ਹ ਦੇ ਵਿੱਚ ਹੀ ਛੱਡਿਆ ਜਾਣਾ।
ਜੇਲ੍ਹ 'ਚ ਤੇ ਆਂਦੇ ਹੋਰ ਆਪਣਾ ਪੱਕਾ ਨਾ ਬਣ ਕੇ ਨਿਕਲਦੇ ਆ।
ਭਾਜੀ, ਮੈਨੂੰ ਨਹੀਂ ਬਾਕੀ ਪਤਾ ਜੋ ਕੋਈ ਆ ਬਸ।
ਪਛਤਾਵਾ ਹੈਗਾ, ਪਛਤਾਵਾ ਹੈਗਾ?
ਬਹੁਤ ਜ਼ਿਆਦਾ।
ਇਹਨਾਂ ਨੇ ਲੁੱਟ ਖੋਹ ਕੀਤੀ, ਉਹ ਇਸ ਟਾਈਮ ਇਹਨਾਂ ਕੋਲ ਪੈਸੇ ਨਹੀਂ ਆ, ਉਹ ਜਿਹੜੇ ਇਹਨਾਂ ਦੇ ਦੂਸਰੇ
ਇਹ ਜੀ ਸਾਡੇ ਮਾਨਯੋਗ ਐਸਐਸਪੀ ਸਰ ਸੋਹਿਲ ਕਾਸਿਮ ਮੀਰ ਸਰ, ਉਹਨਾਂ ਵੱਲੋਂ ਸਟ੍ਰਿਕਟ ਦਿਸ਼ਾ ਨਿਰਦੇਸ਼ ਹੈ ਵੀ ਆਪਣੇ ਏਰੀਆ ਨੂੰ ਜਿਹੜਾ ਡਰੱਗ ਫ੍ਰੀ ਤੇ ਕ੍ਰਾਈਮ ਫ੍ਰੀ ਰੱਖਣਾ ਹੈ। ਉਸੇ ਲੜੀ ਦੇ ਤਹਿਤ ਸਾਡੇ ਜਿਹੜਾ 30 ਤਰੀਕ ਨੂੰ, 30 ਅਗਸਤ ਨੂੰ ਇੱਕ ਮੋਟਰਸਾਈਕਲ, ਤਰਸੇਮ ਸਿੰਘ ਨਾਂ ਦਾ ਵਿਅਕਤੀ ਸੀਗਾ, ਉਹਦੇ ਕੋਲੋਂ ਉਹਦਾ ਮੋਟਰਸਾਈਕਲ ਤੇ ਨਾਲ ਮੋਬਾਈਲ ਫੋਨ ਖੋਹ ਕੇ ਲੈ ਗਏ ਸੀਗੇ। ਉਹਦੀ ਅਸੀਂ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਚੱਲ ਰਹੀ ਸੀ। ਉਸ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਵੀ ਇਹ ਜਿਹੜੇ ਚਾਰ ਬੰਦਿਆਂ ਨੇ ਖੋਹ ਕੀਤੀ ਸੀ, ਜਿਹਦੇ ਵਿੱਚੋਂ ਕਿ ਅਸੀਂ ਚਾਰਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਆ, ਇੱਕ ਮਨਪ੍ਰੀਤ ਮੰਨੂ ਸਨ of Balwinder Singh ਵਾਸੀ ਜਾਂਗਲਾ ਅਤੇ ਇੱਕ ਜਸਪ੍ਰੀਤ ਰੈਜ਼ੀਡੈਂਸ ਆਫ ਬੋੜੇਵਾਲ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਮੋਟਰਸਾਈਕਲ ਜਿੱਥੇ ਖੋਹ ਕਰਨ ਆਏ ਸੀਗੇ, ਉਹ ਮੋਟਰਸਾਈਕਲ ਅਸੀਂ ਬਰਾਮਦ ਕਰ ਲਿਆ। ਇਸ ਤੋਂ ਇਲਾਵਾ ਇਸੇ ਗਰੋਹ ਨੇ ਇੱਕ ਜਿਹੜਾ ਜੱਜਿਆਣੀ ਪਿੰਡ ਪੈਂਦਾ ਮਜੀਠੇ ਦੇ ਵਿੱਚ, 5 ਤਰੀਕ ਨੂੰ, 5/9 ਨੂੰ ਜਿਹੜਾ ਹੈ ਇੱਕ ਲੇਡੀਜ਼ ਸੀਗੀ ਉੱਥੇ, ਉਹਦੇ ਕੋਲੋਂ ਇੱਕ ਮੋਪੇਡ ਜਿਹੜੀ ਇਹਨਾਂ ਨੇ ਖੋਹੀ, ਉਹ ਮੋਪੇਡ ਜਿਹੜੀ ਹੈ ਉਹ ਵੀ ਅਸੀਂ ਇੱਥੇ ਬਰਾਮਦ ਕਰ ਲਈ ਹੈ, ਮੋਪੇਡ ਵੀ ਇਹਨਾਂ ਕੋਲੋਂ। ਇਸੇ ਦੌਰਾਨ ਹੀ 7 ਤਰੀਕ ਨੂੰ, 7/9, ਇਸੇ ਮਹੀਨੇ ਦੀ 7 ਤਰੀਕ ਨੂੰ ਇੱਕ ਕਲੇਰ ਕਲਾਂ ਪਿੰਡ ਦੇ ਵਿੱਚ ਪੰਜ ਬੰਦਿਆਂ ਨੇ ਇੱਕ ਬੜਾ ਸਨਸਨੀਖੇਜ਼ ਜਿਹੜਾ ਕ੍ਰਾਈਮ ਕੀਤਾ, ਜਿਹੜਾ ਉਹਨਾਂ ਨੇ ਆਰਮਡ ਹੋ ਕੇ ਤੇ ਇੱਕ ਦੁਕਾਨ ਤੇ ਡਾਕਾ ਮਾਰਿਆ। ਉਹਦੇ 'ਚ ਜਿਹੜਾ ਵਾ ਉਹ 1.5 ਲੱਖ ਦੇ ਕਰੀਬ ਪੈਸੇ ਐਂਡ ਮੋਬਾਈਲ ਫੋਨ, ਪੰਜ ਮੋਬਾਈਲ ਫੋਨ ਜਿਹੜੇ ਉੱਥੇ ਦੁਕਾਨ ਤੇ ਕਸਟਮਰ ਬੈਠੇ ਸੀ ਉਹ ਤੇ ਨਾਲ ਮਾਲਕ ਜਿਹੜੇ ਉੱਥੇ ਦੁਕਾਨ ਦੇ ਓਨਰ ਉਹਦੇ ਫੋਨ ਤੇ ਨਾਲ ਜਿਹੜਾ ਵਾ ਇੱਕ ਲੈਪਟਾਪ ਜਿਹੜਾ ਉਹ ਖੋਹ ਕੇ ਲੈ ਗਏ। ਇਹ ਸਾਰੀ ਜਦੋਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ, ਇਹਦੇ 'ਚ ਅਸੀਂ ਦੋ ਬੰਦੇ ਜਿਹੜੇ ਪਹਿਲੇ ਜਿਹੜੇ ਫੜ ਲਏ, ਇੱਕ ਜਸਪ੍ਰੀਤ ਸਿੰਘ ਬੋੜਾ ਤੇ ਮਨਪ੍ਰੀਤ ਸਿੰਘ ਮੰਨੂ ਜਿਹੜਾ ਜਾਂਗਲੇ ਦਾ ਰਹਿਣ ਵਾਲਾ ਹੈ। ਇਹ 'ਚ ਮਨਪ੍ਰੀਤ ਮੰਨੂ ਜਿਹੜਾ ਵਾ ਇੱਥੇ ਆਲਰੇਡੀ ਪਹਿਲੇ ਵੀ ਚਾਰ ਪੰਜ ਪਰਚੇ ਤੇ ਆਲਰੇਡੀ ਪੁਰਾਣੇ ਜਿਹੜੇ ਦਰਜ ਹੈ। ਔਰ ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਫਿਰ ਇਹ ਗੱਲ ਸਾਹਮਣੇ ਆਈ ਵੀ ਮਨਪ੍ਰੀਤ ਮੰਨੂ, ਇੱਕ ਇਹਦਾ ਹੋਰ ਭਰਾ ਤੇ ਇੱਕ ਇਹਦਾ ਜਿਹੜਾ ਸਾਲਾ ਹੈ, ਇਹ ਜਿਹੜੇ ਤਿੰਨ ਬੰਦੇ ਤਾਂ ਇੱਥੋਂ ਸੀਗੇ, ਇਹ ਸੀਗੇ। ਦੋ ਬੰਦੇ ਇਹਨਾਂ ਨੇ ਜਿਹੜੇ ਹੈ ਉਹ ਅੰਮ੍ਰਿਤਸਰ ਤੋਂ ਬੁਲਾਏ ਸੀ ਔਰ ਇਹਨਾਂ ਪੰਜਾਂ ਜਣਿਆਂ ਨੇ ਰਲ ਕੇ ਜਿਹੜੀ ਹੈ ਉਹ ਕਲੇਰ ਕਲਾਂ ਵਾਲੀ ਜਿਹੜਾ ਡਾਕੇ ਨੂੰ ਅੰਜਾਮ ਦਿੱਤਾ। ਇਸੇ ਇਨਵੈਸਟੀਗੇਸ਼ਨ ਦੌਰਾਨ ਅਸੀਂ ਇੱਕ ਮਨਪ੍ਰੀਤ ਮੰਨੂ ਨੂੰ ਤੇ ਇੱਕ ਜਿਹੜਾ ਅੰਮ੍ਰਿਤਸਰ ਤੋਂ ਪ੍ਰਿੰਸ ਹੈ, ਪ੍ਰਿੰਸ ਸਨ ਆਫ ਪ੍ਰਗਟ ਸਿੰਘ ਹੈ, ਇਹ ਅਸੀਂ ਜਿਹੜੇ ਗ੍ਰਿਫਤਾਰ ਕਰ ਲਏ ਆ ਤੇ ਇਹ ਜਿਹੜੇ ਬਾਕੀ ਜਿਹੜੇ ਤਿੰਨ ਰਹਿੰਦੇ ਆ, ਉਹ ਵੀ ਅਸੀਂ ਜਲਦੀ ਜਿਹੜੇ ਅਰੈਸਟ ਕਰ ਲਾਂਗੇ।
ਹੁਣ ਤੱਕ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ, ਇੱਕ ਜਿਹੜੀ ਹੈ ਮੋਪੇਡ, ਦੋ ਜਿਹੜੇ ਮੋਬਾਈਲ ਫੋਨ, ਇੱਕ ਮੋਬਾਈਲ ਫੋਨ ਜਿਹੜਾ ਇਹਨਾਂ ਨੇ ਉੱਥੇ ਕਲੇਰ ਕਲਾਂ ਡਾਕੇ ਦੇ ਦੌਰਾਨ ਖੋਹਿਆ ਸੀਗਾ, ਉਹ ਅਸੀਂ ਬਰਾਮਦ ਕਰ ਚੁੱਕੇ ਹਾਂ।
ਕੀ ਮਕਸਦ ਖੁਲਾਸੇ ਹੋ ਸਕਦੇ ਆ ਇਨਵੈਸਟੀਗੇਸ਼ਨ ਤੋਂ?
ਹਾਂਜੀ।
ਇਨਵੈਸਟੀਗੇਸ਼ਨ ਤੋਂ ਬਾਅਦ ਹੋਰ ਖੁਲਾਸੇ ਵੀ ਹੋ ਸਕਦੇ ਆ?
ਜੀ ਹਾਂ, ਹਜੇ ਤਾਂ ਪ੍ਰੀਲਿਮਿਨਰੀ ਹੈ, ਹਜੇ ਅਸੀਂ ਇਹਨਾਂ ਕੋਲ ਹੋਰ ਪੁੱਛਗਿੱਛ ਕਰ ਰਹੇ ਹਾਂ ਤੇ ਹੋਰ ਵੀ ਕਾਫੀ ਜਿਹੜੀਆਂ ਲੁੱਟਾਂ ਖੋਹਾਂ ਦੀ ਵਾਰਦਾਤਾਂ ਜਿਹੜਾ ਹੈ ਸਾਨੂੰ ਆਸ ਹੈ ਵੀ ਇਹਨਾਂ ਦੇ ਕੋਲੋਂ ਸਾਨੂੰ ਟਰੇਸ ਹੋਣਗੇ। ਔਰ ਸਪੈਸ਼ਲੀ ਜਿਹੜੇ ਬੰਦੇ ਹਜੇ ਨਹੀਂ ਫੜੇ ਗਏ, ਉਹ ਇਹਨਾਂ ਨਾਲੋਂ ਜ਼ਿਆਦਾ ਡੈਸਪਰੇਟ ਨੇ। ਜਿਹੜੇ ਵੈਪਨਸ ਤੇ ਬਾਕੀ ਲੈਪਟਾਪ ਵਗੈਰਾ ਹੋਰ ਸਮਾਨ ਜਿਹੜਾ ਉਹਨਾਂ ਕੋਲ, ਇਹਦਾ ਵੀ ਬਰਾਮਦ ਕਰਨਾ ਬਾਕੀ ਹੈ ਤੇ ਹੋਰ ਵੀ ਜਿਹੜੇ ਕਾਫੀ ਜਿਹੜਾ ਇਹਨਾਂ ਕੋਲੋਂ ਜਿਹੜੇ ਖੁਲਾਸੇ ਹੋਣ ਦੀ ਆਸ ਹੈ।
ਸਰ, ਜਿਹੜਾ ਸੀ ਜਿਹੜਾ ਉਹਨਾਂ ਨੇ ਖਹਿਰੇ ਕੀਤਾ ਸੀਗਾ ਡਾਕਾ, ਉਹ ਕਿਸ ਤਰ੍ਹਾਂ ਦੀ ਇਹਨਾਂ ਦੀ ਪਲੈਨਿੰਗ ਸੀ ਕਿ ਇਹਨਾਂ ਨੇ ਵਾਰਦਾਤ ਦੇ ਬਾਅਦ ਕਿੱਥੋਂ ਗਏ, ਕਿਸ ਤਰ੍ਹਾਂ ਕੀਤਾ ਸਾਰਾ ਜੀ?
ਇਹ ਪਹਿਲੇ ਸਾਰੇ ਜਣੇ ਜਿਹੜੇ ਹੈਗੇ ਆ, ਇੱਥੇ ਜਾਂਗਲਾ ਪੁਲ ਪੈਂਦਾ ਹੈ ਸਾਡਾ, ਜਿਹੜਾ ਜਾਂਗਲਾ ਨਹਿਰ ਦਾ ਪੁਲ ਹੈ, ਜਿਹੜੇ ਅੰਮ੍ਰਿਤਸਰ ਤੋਂ ਦੋ ਮੁੰਡੇ ਜਿਹੜੇ ਮੋਟਰਸਾਈਕਲ ਤੇ ਉੱਥੋਂ ਆਏ ਤੇ ਜਿਹਦੇ ਚ ਇੱਕ ਪ੍ਰਿੰਸ ਸੀਗਾ, ਦੂਜੇ ਦਾ ਨਾਂ ਨਹੀਂ ਹਜੇ ਮੈਂ ਡਿਸਕਲੋਜ਼ ਕਰਾਂਗਾ, ਇੱਕ ਜਿਹੜਾ ਅਸੀਂ ਅਰੈਸਟ ਕਰ ਲਿਆ ਹੈ। ਇਹ ਦੋ ਜਣੇ ਉੱਥੋਂ ਅੰਮ੍ਰਿਤਸਰ ਤੋਂ ਆਏ ਤੇ ਤਿੰਨ ਜਣੇ ਜਿਹੜੇ ਆ, ਇੱਕ ਮਨਪ੍ਰੀਤ ਮੰਨੂ, ਇੱਕ ਇਹਦਾ ਹੋਰ ਛੋਟਾ ਭਰਾ ਤੇ ਇੱਕ ਇਹਦਾ ਸਾਲਾ, ਇਹ ਤਿੰਨੇ ਜਣੇ ਜਾਂਗਲੇ ਪਿੰਡ ਤੋਂ ਇੱਥੇ ਇਕੱਠੇ ਹੋਏ। ਇੱਥੋਂ ਇਕੱਠੇ ਹੋ ਕੇ ਵਾਇਆ ਨਾਸਰਕੇ, ਨਾਸਰਕੇ ਤੋਂ ਜਾ ਕੇ ਇਹਨਾਂ ਨੇ ਤੇ ਨਾਸਰਕੇ ਤੋਂ ਕੋਈ ਕਰੀਬ 2-3 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਕਲੇਰ ਕਲਾਂ ਪਿੰਡ ਹੈ, ਉੱਥੇ ਜਾ ਕੇ ਤੇ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ।
ਇਹਨਾਂ ਦਾ ਸਰ ਮੋਟੀਵੇਟ ਕੀ ਸੀ ਜਿਹੜਾ ਇਹ ਮੇਨ ਜਿਹੜੀ ਵਾਰਦਾਤਾਂ ਕਰਦੇ?
ਮੋਟੀਵੇਸ਼ਨ ਦੇ ਪਿੱਛੇ ਈਜ਼ੀ ਮਨੀ ਹੁੰਦਾ ਜੀ, ਸੌਖੇ ਹੈ, ਕਿਉਂਕਿ ਸਾਰੇ ਨਸ਼ਾ ਨੁਸ਼ਾ ਕਰਨ ਦਾ ਆਦੀ ਹੈ। ਇਹ ਲਾਗੇ ਜਿਹੜਾ ਵਾ, ਇਹਦੇ ਵਿੱਚੋਂ ਜਿਹੜਾ ਮਨਪ੍ਰੀਤ ਮੰਨੂ ਤੇ ਦੂਜਾ ਇਹਦਾ ਭਰਾ ਤੇ ਇਹਦਾ ਸਾਲਾ ਜਿਹੜਾ ਉਹ ਹੈਬਿਚੁਅਲ ਜਿਹੜੇ ਨੇ ਨਸ਼ਾ ਕਰਨ ਦੇ, ਬਸ ਆਪਣੇ ਨਸ਼ੇ ਵਾਸਤੇ ਪੈਸੇ ਦੀ ਪੂਰਤੀ ਕਰਨ ਲਈ ਜਿਹੜਾ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਜਿਹੜਾ ਕਹਿ ਰਹੇ ਇਹਨਾਂ ਦੇ ਪੈਸੇ ਤੇ ਲੈਪਟਾਪ ਵਗੈਰਾ ਖੜਿਆ ਸੀ, ਉਹ ਬਰਾਮਦ ਹੋਏ?
ਉਹ ਸਾਰਾ ਜਿਹੜਾ ਵਾ, ਉਹ ਸਾਰਾ ਅੰਮ੍ਰਿਤਸਰ ਵਾਲਾ ਜਿਹੜਾ ਮੁੰਡਾ ਉਹ ਤੇ ਪਲੱਸ ਨਾਲ ਜਿਹੜਾ ਇਹਦਾ ਸਾਲਾ ਵਾ, ਉਹ ਸਾਰਾ ਜਿਹੜਾ ਵਾ, ਕਿਉਂਕਿ ਉਹ ਜਿਹੜੇ ਆਪਣੇ ਆਪ ਨੂੰ ਮੇਨ ਸੀਨੀਅਰ ਲੀਡਰ ਸੀ ਇਹਨਾਂ ਦੇ ਗੈਂਗ ਦੇ, ਇੱਕ ਸੀਨੀਅਰ ਮੈਂਬਰ ਸੀਗੇ, ਉਹ ਸਾਰੇ ਪੈਸੇ ਤੇ ਬਾਕੀ ਸਾਰਾ ਸਮਾਨ ਜਿਹੜਾ ਉਹਨਾਂ ਕੋਲ ਸੀਗਾ। ਇਹ ਤੇ ਅਸੀਂ ਵਾਰਦਾਤ ਤੋਂ ਦੂਜੇ ਦਿਨ ਹੀ, ਦੂਜੇ ਤੀਜੇ ਦਿਨ ਹੀ ਜਿਹੜਾ ਇਹ ਤੀਜੇ ਚੌਥੇ ਦਿਨ ਜਿਹੜੇ ਅਰੈਸਟ ਕਰ ਲਏ, ਉਹ ਭੱਜੇ ਦੌੜੇ ਫਿਰਦੇ ਸੀ, ਜਿਹਨਾਂ ਨੂੰ ਪਤਾ ਲੱਗ ਗਿਆ ਸੀ, ਕਿਉਂਕਿ ਸਾਡੀ ਵੀ ਆ ਕੇ ਜ਼ੀਰੋਇੰਗ ਆ ਕੇ ਜਾਂਗਲੇ ਪਿੰਡ ਤੇ ਸਾਰਾ ਹੋ ਰਿਹਾ ਸੀਗਾ, ਜਾਂਗਲੇ ਪਿੰਡ ਦੇ ਆਲੇ ਦੁਆਲੇ, ਔਰ ਇਹ ਜਾਂਗਲੇ ਦੇ ਹੀ ਨਾਲ ਹੀ ਕਨੈਕਟਡ ਸੀਗੇ ਜਿਹੜੇ ਮੇਨ ਤਿੰਨ ਬੰਦੇ। ਤੇ ਉਹ ਅਸੀਂ ਜਿਹੜੇ ਆ, ਇੱਕ ਇਹਦੇ ਚੋਂ ਜਿਹੜਾ ਮਨਪ੍ਰੀਤ ਅਸੀਂ ਕਾਬੂ ਕਰ ਲਿਆ, ਬਾਕੀ ਜਿਹੜੇ ਆ ਉਹਨਾਂ ਨੂੰ ਪਤਾ ਲੱਗ ਗਿਆ ਸੀ ਪੁਲਿਸ ਸਾਡੇ ਪਿੱਛੇ, ਇਸ ਕਰਕੇ ਉਹ ਅੱਗੇ ਪਿੱਛੇ ਹੋਏ ਆ, ਉਹ ਵੀ ਜਲਦੀ ਅਰੈਸਟ ਕਰ ਲਏ ਜਾਣਗੇ।
ਸਰ, ਤਿੰਨ ਰਿਸ਼ਤੇਦਾਰ
ਗੈਂਗ ਦੇ ਵਿੱਚ ਕਿੰਨੇ ਕੁ ਮੈਂਬਰ ਟੋਟਲ?
ਇਹ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ, ਪੰਜ ਜਣੇ ਨੇ ਜੀ। ਤਿੰਨ ਤੇ ਰਿਸ਼ਤੇਦਾਰੀ ਆਪਸ ਦੇ ਵਿੱਚ, ਜਿਹੜਾ ਦੂਸਰਾ ਵਾ ਇੱਕ ਅੰਮ੍ਰਿਤਸਰ ਵਾਲਾ ਜਿਹੜਾ ਵਾ ਉਹ ਤੇ ਇੱਕ ਇਹਨਾਂ ਦਾ, ਇੱਕ ਇਹਦਾ ਜਿਹੜਾ ਮਨਪ੍ਰੀਤ ਮੰਨੂ ਦਾ ਜਿਹੜਾ ਸਾਲਾ ਵਾ, ਇਹ ਦੋਨੇ ਜਣੇ ਬਾਹਰ ਦੁਬਈ ਇਕੱਠੇ ਰਹੇ ਆ। ਤੇ ਇੱਕ ਜਿਹੜਾ ਅਸੀਂ ਅੰਮ੍ਰਿਤਸਰ ਦਾ ਫੜਿਆ ਪ੍ਰਿੰਸ ਇਹ, ਤੇ ਜਿਹੜਾ ਦੂਸਰਾ ਅੰਮ੍ਰਿਤਸਰ ਵਾਲਾ ਦੁਬਈ ਰਿਹਾ ਉਹਦਾ, ਇਹਦੇ ਸਾਲੇ ਦਾ ਦੋਸਤ ਜਿਹੜਾ, ਉਹ ਆਪਸ ਦੇ ਵਿੱਚ ਨੋਨ ਸੀਗੇ।
ਸਰ, ਪੁਲਿਸ ਪ੍ਰਸ਼ਾਸਨ ਜਿਹੜਾ ਵਾ ਉਹ ਮਾਮਲੇ ਨੂੰ ਸੁਲਝਾਉਣ ਤੇ ਲੱਗਿਆ, ਪਰ ਇਹ ਆਪਣੀ ਵਾਰਦਾਤਾਂ ਨੂੰ ਲਗਾਤਾਰ ਹੀ ਅੰਜਾਮ ਦੇਈ ਜਾ ਰਹੇ ਆ।
ਦੇਖੋ ਜੀ, ਹਰ ਇੱਕ ਨੇ ਆਪਣਾ ਕੰਮ ਕਰਨਾ ਹੈ, ਅਸੀਂ ਆਪਣਾ ਕਰੀ ਜਾਂਦੇ ਹਾਂ, ਇਹਨਾਂ ਨੇ ਆਪਣਾ ਕਰੀ ਜਾਣਾ ਹੈ।